ਪੱਤਰਕਾਰ ਸਾਥੀਓ ਤੇ ਆਮ ਲੋਕੋ ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈਗੀ ਕਿ ਐਸੀ ਸੜਕਾਂ ਦੇ ਨਿਕਲੇ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਹੈ ਉਹਨਾਂ ਦੇ ਖਿਲਾਫ ਰਾਮਪੁਰਾ ਖੂਨ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਪੀਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ ਪੱਤਰਕਾਰਾਂ ਦੇ ਖਿਲਾਫ ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਕ ਜਥੇਬੰਦੀਆਂ ਦੇ ਖਿਲਾਫ ਇਹੀ ਕਾਰਨ ਹੈ ਕਿ ਮਨਿੰਦਰ ਜੀ ਦੇ ਉੱਤੇ ਐਫ ਆਈ ਆਰ ਹੋ ਗਈ। ਕੋਈ ਭੱਜਿਆ ਵੀ ਭਗੌੜਾ ਨਹੀਂ ਮਨਿੰਦਰ ਜੀ ਤਾਂ ਸਾਡੇ ਕੋਲ ਖੜਾ ਹੈ। ਅਸੀਂ ਆਏ ਆ ਜਿਹੜੀ ਜਿਹੜੀ ਪਹੁੰਚਿਆ ਕੇ ਇਹਨੂੰ ਫੜ ਲਵਾਂਗੇ। ਗੈਰ ਸਿਆਸੀ ਜਨਤਿਕ ਜਥੇਬੰਦੀਆਂ ਤੇ ਪੱਤਰਕਾਰ ਕਲੱਬਾਂ ਨੇ, ਪੱਤਰਕਾਰ ਜਥੇਬੰਦੀਆਂ ਨੇ ਪੰਜਾਬ ਤੇ ਨਿਗਰ ਜਰਨਲਿਸਟ ਯੂਨੀਅਨ ਹੋ ਗਈ, ਬਠਿੰਡਾ ਪ੍ਰੈਸ ਕਲੱਬ ਹੋ ਗਿਆ, ਭਗਤਾ ਪ੍ਰੈਸ ਕਲੱਬ ਹੋ ਗਿਆ। ਨਥਾਣਾ, ਰਾਮਪੁਰਾ, ਫੂਲਗੋਣੀਣ ਇਹਨਾਂ ਕਲੱਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਆ ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਜੇ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ ਐਫਆਈਆਰ ਰੱਦ ਨਾ ਕੀਤੀ ਗਈ ਤੇ ਬਲਕਾਰ ਸਿੱਧੂ ਦੇ ਖਿਲਾਫ ਨਵਾਂ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਉਸ ਐਸਐਸਟੀ ਦਫ਼ਤਰ ਦਾ ਘਰਾਓ ਕਰਾਂਗੇ ਇੱਕ ਬਾਹਰ ਦੱਸਦੇ ਆ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਧੂ ਜਿਹਨੇ ਕਰਵਾਇਆ ਇਹ ਉੱਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੋਹਨ ਸਿੰਘ ਦਾ ਵੀ ਵੱਡਾ ਕਿਉਂਕਿ ਉਹ ਗੱਲ ਇਹ ਮੈਂ ਕਲੀਅਰ ਕਰਦਣੀ ਚਾਹਣਾ ਹੈ ਐਮਐਨਏ ਮੋਹਨ ਸਿੰਘ ਪਹਿਲਾ ਸਰਪੰਚੀ ਮੌਕੇ ਨੇ ਧੱਕਾ ਕੀਤਾ ਅਸੀਂ ਉਹ ਕਵਰੇਜ ਕੀਤੀ ਕਿਸੇ ਬੰਦੇ ਨੂੰ ਪੈਂਤੀਆਂ ਦੇ ਚੜਨਾ ਪਿਆ ਕਾਲੀ ਰਾਤ ਕਰਾਇ ਕਿਸੇ ਨੂੰ ਜਸੂਆਂ ਦੇ ਵਿੱਚ ਛਾਲਾ ਮਾਰਨੀਆਂ ਪਈਆਂ ਚਾਰ ਚਾਰ ਦਿਨ ਧਰਨੇ ਲਾਉਣੇ ਪਏ ਬਰਕਾਤ ਤੋਂ ਤੁਸੀਂ ਐਮਐਲਏ ਮੋਰ ਕੇ ਇੱਕ ਗੱਲ ਹੈ ਇਹ ਉਹ ਪੱਕੇ ਸਾਥੀ ਆ ਬਾਕੀ ਇਹ ਗੱਲ ਕੋਈ ਗਾਦੀ ਲੋਕ ਨਾਲ ਹੈ ਕੋਈ ਬੱਚੇ ਦਾ ਡਰ ਨਹੀਂ ਕੋਈ ਜੇਲ੍ਹਾਂ ਦਾ ਡਰ ਨਹੀਂ ਜਿਵੇਂ ਅ ਅੰਕਲ ਜੀ ਨੇ ਕਿਹਾ ਹੀ ਹੈ ਡਾਕਟਰ ਅਸਰ ਤੇ ਲੋਨੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦਿੱਤੀ ਹੈ ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਹੈ ਠੀਕ ਆ ਆਮ ਤੌਰ ਤੇ ਹੁੰਦਾ ਹੈ ਕਿ ਪੱਤਰਕਾਰਾਂ ਪੱਤਰਕਾਰ ਨਹੀਂ ਖੜਦਾ ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਕੋਈ ਪੱਤਰਕਾਰ ਹੋਣਾ ਹੀ ਨਹੀਂ ਚਲੋ ਠੀਕ ਹੈ ਕਿਸੇ ਦੀ ਉਦਾਰੇ ਦੀ ਮਜਬੂਰੀ ਹੋਵੇ ਉਹ ਫੋਨ ਕਰਕੇ ਆ ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈ ਗਈ ਕਿ ਅਸੀਂ ਸੜਕਾਂ ਤੇ ਨਿਕਲੇ ਆ ਆਮ ਤੌਰ ਤੇ ਜਿਹੜੇ ਲੋਕ ਦੁਖੀ ਹੁੰਦੇ ਆ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ ਉਹ ਪੱਤਰਕਾਰਾਂ ਕੋਲੇ ਆਉਂਦੇ ਆ ਕਿ ਤੁਸੀਂ ਸਾਡੀ ਆਵਾਜ਼ ਬਣੋ ਪਰ ਅੱਜ ਇਹ ਪੱਤਰਕਾਰਾਂ ਨੂੰ ਸੜਕਾਂ ਤੇ ਤੁਰਨਾ ਪੈ ਰਿਹਾ ਤਾਂ ਮੇਰੇ ਖਿਆਲ ਮਤਲਬਕ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਘਟਨਾ ਹੈ ਜਿੱਦਾਂ ਦੀ ਇਹ ਸਰਕਾਰ ਆਈ ਹੈ ਅਸੀਂ ਲੋਕਾਂ ਦੇ ਹੱਕ ਵਿੱਚ ਜਾਂਦੇ ਆ ਮਾਲਵਿੰਦਰ ਮਾਲੀ ਤੇ ਅਟੈਕ ਹੋਇਆ ਸੀ ਅਸੀਂ ਉਹਦੇ ਹੱਕ ਵਿੱਚ ਗਏ ਹੋਰਾਂ ਤੇ ਹੋਏ ਅਸੀਂ ਉਹਦੇ ਹੱਕ ਵਿੱਚ ਗਏ ਲੇਕਿਨ ਸਾਡੇ ਇੱਕ ਸਾਥੀ ਨਾਮਬਰ ਸਾਥੀ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਐ ਉਹਨਾਂ ਦੇ ਖਿਲਾਫ ਰਾਮਪੁਰਾ ਫੂਲ ਦੇ ਐਮ ਐਲ ਏ ਬਲਕਾਰ ਸਿੰਘ ਸਿੱਧੂ ਦੇ ਪੀ ਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ 5 ਮਿੰਟ ਦੀ ਉਹ ਐਫ ਆਈ ਆਰ ਕੱਢਦੀ ਹੈ ਅਦਾਲਤਾਂ ਦੇ ਵਿੱਚ ਜਾ ਕੇ ਪਰ ਉਹਨਾਂ ਦੇ ਦਿਮਾਗ ਵਿੱਚ ਸੀ ਕਿ ਅਸੀਂ ਆਵਾਜ਼ ਦਬਾਦ ਮੰਗੀ ਕਿਉਂਕਿ ਮਨਿੰਦਰਜੀਤ ਸਿੰਘ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ ਉਹ ਕੀਤਾ ਸੀ ਚੰਦਪਾਣ ਦੇ ਵਿੱਚ ਜਿਹੜਾ ਰਫੜ ਪਿਆ ਸੀ ਉਹਨੂੰ ਇਹਨੇ ਵਾਖ ਖੂਬੀ ਜਿਹੜਾ ਹੈਗਾ ਕਬਰ ਕੀਤਾ ਸੀ ਇਦੀ ਕਵਰੇਜ ਦਾ ਨਤੀਜਾ ਹੋਇਆ ਕਿ ਸਰਕਾਰ ਨੂੰ ਪੁੱਠ ਪੈਰੀ ਹੋਣਾ ਪਿਆ ਔਰ ਉਹ ਜਿਹੜੇ ਸੰਕੜੇ ਲੋਕ ਫੜੇ ਸੀ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ ਉਹਨੂੰ ਨੂੰ ਛੱਡਣਾ ਪਿਆ ਬਿਨਾਂ ਸ਼ਰਤ ਛੱਡਣਾ ਪਿਆ ਉਦੋਂ ਤੋਂ ਮਨਿੰਦਰਜੀਤ ਉਹਨਾਂ ਦੀ ਟਾਰਗੇਟ ਦਾ ਵੜਿਆ ਹੋਇਆ ਸੀ ਟਾਰਗੇਟ ਬਣਿਆ ਹੋਇਆ ਸੀ ਔਰ ਇਹਦਾ ਬਦਲਾ ਲਿਆ ਉਹਨਾਂ ਨੇ ਰਾਮਪਰਾ ਫੂਲ ਵਿੱਚ ਦਿੱਤੀ ਸਾਡੀ ਐਸ ਐਸ ਪੀ ਮੈਡਮ ਅਵਨੀਤ ਕੌਂਡਲ ਸਿਆਣੀ ਔਰ ਬਹੁਤ ਵਧੀਆ ਅਫੀਸਰ ਹੈ ਪਰ ਅਫਸੋਸ ਇਹ ਹੈ ਕਿ ਜਦੋਂ ਸਰਕਾਰਾਂ ਐਮਐਲਏ ਦੇ ਕਹਿੰਦੇ ਉੱਤੇ ਐਸਐਚਓ ਲਾਉਂਦੀਆਂ ਡੀਐਸਪੀ ਲਾਉਂਦੇ ਆ ਉਹ ਇਹਨਾਂ ਲੀਡਰ ਉਹ ਆਪ ਦੇ ਅਫਸਰਾਂ ਦੀ ਪ੍ਰੋਵਾਈਡ ਨਹੀਂ ਕਰਦੇ ਉਹ ਸਿੱਧੇ ਤੌਰ ਦੇ ਉੱਤੇ ਜਾ ਕੇ ਗੁਲਾਮ ਬਣ ਜਾਂਦੇ ਐ ਐਮਐਲਏ ਦੇ ਤੇ ਐਮਐਲਏ ਉਹਨਾਂ ਨੂੰ ਆਪਣੇ ਨਿੱਜੀ ਨੌਕਰਾਂ ਦੀ ਤਰ੍ਹਾਂ ਸੇਰੀਆਂ ਦੀ ਤਰ੍ਹਾਂ ਵਰਤਦੇ ਆ ਪੱਤਰਕਾਰਾਂ ਦੇ ਖਿਲਾਫ ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਿਕ ਜਥੇਬੰਦੀਆਂ ਦੇ ਖਿਲਾਫ ਇਹੀ ਕਾਰਨ ਹੈ ਕਿ ਮਨਿੰਦਰਜੀਤ ਦੇ ਉੱਤੇ ਐਫਆਈਆਰ ਹੋਈ ਮਨਿੰਦਰਜੀਤ ਕੋਈ ਭੱਜਿਆ ਨਹੀਂ ਭਗਾਉੜਾ ਨਹੀਂ ਮਨਿੰਦਰਜੀਤ ਤਾਂ ਸਾਡੇ ਕੋਲ ਖੜਾ ਹੈ ਅਸੀਂ ਆਏ ਆ ਜੀ ਜੀਦੀ ਪਹੁੰਚਾ ਕੇ ਨੂੰ ਫੜ ਲਓ ਪਰ ਜੇ ਲੋਕ ਪ੍ਰੋਟੈਕਸ਼ਨ ਦੇਣ ਉਹਦੋਂ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ ਹੰਦੀਆਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਭਗਵੰਤ ਮਾਨ ਜੀ ਕੰਦ ਤੇ ਲਿਖਿਆ ਪੜ੍ਹ ਲਓ 3 ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਹੈ ਉਹ ਕਿੱਥੇ ਕਿੱ데 ਖੜੋਤਾ ਤੁਸੀਂ ਤਾਂ ਬਦਲਾ ਲੈ ਕੇ ਆਏ ਸੀ ਪਰ ਬਦਲਾ ਦੀ ਬਜਾਏ ਤੁਸੀਂ ਬਦਲਾ ਲੈ ਰਹੇ ਹੋ ਤੇ ਬਦਲਾ ਵੀ ਉਹਨਾਂ ਤੋਂ ਲੈ ਰਹੇ ਜਿਹੜੇ ਲੋਕਾਂ ਦੀ ਆਵਾਜ਼ ਬਣਦੀ ਹੈ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਏ ਸੀ ਲੇਕਿਨ ਐਸਐਸਪੀ ਤੇ ਡਿਪਟੀ ਕਮਿਸ਼ਨਰ ਉਹ ਦੋਨੋਂ ਹੀ ਅੱਜ ਚੰਡੀਗੜ੍ਹ ਇੱਕ ਮੀਟਿੰਗ ਦੇ ਵਿੱਚ ਗਏ ਆ ਇਸ ਲਈ ਅਸੀਂ ਇੱਕ ਚਿਤਾਬਨੀ ਚਿਤਾਬਨੀ ਮਾਰਕ ਕੀਤਾ ਹੈ ਬਠਿੰਡਾ ਦੇ ਪ੍ਰਸ਼ਾਸਕੀ ਕੰਪਲੈਕਸ ਵਾਸਤੇ ਕਿ ਮਨਿੰਦਰਜੀਤ ਸਾਡੇ ਨਾਲ ਹੈ ਮਨਿੰਦਰਜੀਤ ਨੂੰ ਫੜਨਾ ਗ੍ਰਿਫਤਾਰ ਕਰਨਾ ਅੱਜ ਕਰ ਲੋ ਪਰ ਇਹ ਭੁੱਲ ਜਿਓ ਕਿ ਇਹਨੂੰ ਤਾਂ ਜਿੰਦਗੀ ਤੁਸੀਂ ਜੇਲ੍ਹ ਚ ਬੰਦ ਵੀ ਰੱਖ ਸਕਦੇ ਥਾਣਾ ਚ ਬੰਦ ਨਹੀਂ ਰੱਖ ਸਕਦੇ ਜਿਹੜੀ ਆਵਾਜ਼ ਲੋਕਾਂ ਦੀ ਆਵਾਜ਼ ਬਣ ਜੇ ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਸਾਥੀ ਇੱਥੇ ਆਏ ਐ ਇਹ ਤੋਂ ਬਾਅਦ ਪ੍ਰਬੰਧਕੀ ਕਮੇਟੀ ਦੇ ਜਿਹੜੇ ਮੈਂਬਰ ਐ ਉਹਨਾਂ ਦੀ ਮੀਟਿੰਗ ਹੋਊ ਟੀਚਰ ਹੂਮ ਚ ਆਪਾਂ ਉੱਥੇ ਹੀ ਜਾਵਾਂਗੇ ਧੰਨਵਾਦ ਦਿਨ ਤਾਰੀਖ ਨੂੰ ਆ 3 3 ਤਾਰੀਖ ਨੂੰ ਫੈਸਲਾ ਕੀਤਾ ਜਨਤਕ ਜਥੇਬੰਦੀਆਂ ਨੇ ਗੈਰ ਸਿਆਸੀ ਜਨਤਕ ਜਥੇਬੰਦੀਆਂ ਤੇ ਪੱਤਰਕਾਰ ਕਲੱਬਾਂ ਨੇ ਪੱਤਰਕਾਰ ਜਥੇਬੰਦੀਆਂ ਨੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਹੋ ਗਈ ਬਠਿੰਡਾ ਪ੍ਰੈਸ ਕਲੱਬ ਹੋ ਗਿਆ ਭਗਤਾ ਪ੍ਰੈਸ ਕਲੱਬ ਹੋ ਗਿਆ ਨਥਾਣਾ ਰਾਮਪੁਰਾ ਫੂਲਗੋਨਣ ਇਹਨਾਂ ਕਲੱਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਆ ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਜੇ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ ਐਫ ਆਈ ਆਰ ਰੱਦ ਨਾ ਕੀਤੀ ਗਈ ਤੇ ਬਲਕਾਰ ਸਿੱਧੂ ਦੇ ਖਿਲਾਫ ਨਮਾ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਉਸ ਦਿਨ ਐਸ ਐਸ ਪੀ ਦਫ਼ਤਰ ਦਾ ਘਰਾਓ ਕਰਾਂਗੇ ਔਰ ਪੰਜਾਬ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸਦਾ ਦਿੰਦੇ ਹਾਂ ਕਿ 3 ਤਾਰੀਖ ਨੂੰ ਹਮਾ ਵਾਕੇ ਬਠਿੰਡੇ ਪੁੱਜੋ ਔਰ ਇਹ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਲਾ ਐਕਸ਼ਨ ਹੈ ਇਹਨੂੰ ਮਜ਼ਬੂਤ ਕਰੋ ਅੱਜ ਲੜਾਈ ਕੱਲੀ ਮਨਿੰਦਰਜੀਤ ਦੀ ਨਹੀਂ ਲੜਾਈ ਲੋਕਤੰਤਰ ਦੀ ਹੈ ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਹਰਾਉਣ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਹੈ ਸੋ ਸਾਨੂੰ ਉਮੀਦ ਹੈ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਭਰ ਦੇ ਵਿੱਚੋਂ ਸਾਨੂੰ ਸਹਿਯੋਗ ਮਿਲੂ ਔਰ ਲੋਕ ਕਹਿਤਾ ਨੂੰ ਪਰਨਾਈਆਂ ਹੋਈਆਂ ਜਿੱਥੇ ਬੰਦੀਆਂ ਤੇ ਆਮ ਲੋਕ ਦਿਨ ਤਾਰੀਖ ਤੇ ਐਕਸ਼ਨ ਦੇ ਵਿੱਚ ਵੱਧ ਚੜ ਕੇ ਭਾਗ ਲੈਣਗੇ ਬਾਈਕਟ ਕੀਤਾ ਜਾਵੇ ਬਲਕਾਰ ਸਿੰਘ ਦੀ ਕਵਰਿੰਗ ਉਹ ਕਰਾਂਗੇ ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ ਬਲਕਾਰ ਸਿੰਘ ਕਿਹੜੀ ਕਿਹ ਚੀਜ਼ ਹੈ ਬਲਕਾਰ ਸਿੰਘ ਨੂੰ ਅਸੀਂ ਐਂ ਵੀ ਨਹੀਂ ਬਣਾਉਣਾ ਚਾਹੁੰਦੇ ਬਲਕਾਰ ਸਿੰਘ ਆ ਇੱਕ ਸੁਧਾਰਨ ਆਦਮੀ ਕਿਹੜੀ ਕਿਹ ਚੀਜ਼ ਹੈ ਕੱਲ ਤੱਕ ਤਾਂ ਇੱਥੇ ਸਾਡੇ ਅੱਗੇ ਪਿੱਛੇ ਤੁਰਿਆ ਫਿਰਦਾ ਹਾਂਦਾ ਸੀ ਪੱਤਰਕਾਰਾਂ ਦੀ ਲੋੜ ਨੂੰ ਵੀ ਰਹਿੰਦੀ ਹੈ ਅਸੀਂ ਉਹਨੂੰ ਕੋਈ ਵੱਡਾ ਮਹੱਤਵ ਨਹੀਂ ਦਿੰਦੇ ਜਿਹੜਾ ਸਿਸਟਮ ਜਿਹੜਾ ਉਹ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ ਇੱਕ ਬਲਕਾੜ ਦਾ ਬਾਈਕਾਟ ਕਰ ਦੇਾਂਗੇ ਹੋਰ ਬਲਕਾੜ ਖੜੇ ਹੋ ਜਾਣਗੇ ਉਹ ਬੀਬੀ ਭਰਾਜਾ ਜਿਹੜੀ ਉਹਦਾ ਤੁਸੀਂ ਦੇਖੋ ਗੱਲ ਕੀ ਹੋਇਆ ਇੱਕ ਬੰਦੇ ਨੂੰ ਸੁਸਾਈਡ ਕਰਨ ਤੱਕ ਦੀ ਗੱਲ ਕਰਨੀ ਪੈਗੀ 30 ਲੱਖ ਰੁਪਏ ਉਹ ਦਿਖਾਈ ਜਾਂਦਾ ਵੀ ਆਹ ਦੇਖੋ ਜੀ 30 ਲੱਖ ਰੁਪਏ ਮੈਥੋਂ ਮੰਗਿਆ ਸੀ ਪਹਿਲਾਂ ਦੂਜੇ ਨੇ 50 ਲੱਖ ਦਿੱਤਾ ਟਰੱਕ ਨੂੰ ਨਹੀਂ ਦਾ ਪ੍ਰਧਾਨ ਉਹਨੂੰ ਬਣਾਦਾ ਆਇ ਕੁਛ ਤਾਂ ਹੋ ਰਿਹਾ ਜਿਹਨੂੰ ਆਪਾਂ ਕਹਿੰਦੇ ਸੀ ਕਿ ਬਦਲਾਅ ਵਾਲੀ ਸਰਕਾਰ ਆਈ ਹੈ ਜੀ ਆਹ ਬਦਲਾਅ ਹੈ ਤਾਂ ਤੋ ਵੀ ਇਸ ਮੇਰੇ ਨਾਲ ਗੱਲ ਕਰਦੇ ਸੀ ਅਮਿਤ ਰਤਨ ਹੈ ਗਿਆ ਵੀਜੇ ਸਿੰਗਲਾ ਹੈ ਗਿਆ ਜੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਿਹੜਾ ਚਿੱਟਾ ਬੰਦ ਕਰਨ ਨਾਲ ਜੇ ਉਲਟਾ ਕੋਈ ਇਹ ਪੱਤਰਕਾਰਾਂ ਦੇ ਪਰਚੇ ਦਰਜ ਕਰੀ ਜਾਂਦੇ ਕੋਈ ਗੱਲ ਨਹੀਂ ਪੱਤਰਕਾਰਾਂ ਨੂੰ ਕੋਈ ਪਰਵਾਹ ਨਹੀਂ ਕਰ ਲੈਣਗੇ ਅਸੀਂ ਸਾਰੀ ਘੱਟੇ ਸਾਨੂੰ ਸਾਰਿਆਂ ਨੂੰ ਫੜ ਕੇ ਕਰਦੇ ਨੂੰ ਬੰਦ ਕੋਈ ਖਾਸ ਗੱਲ ਨਹੀਂ ਮਨਿੰਦਰ ਜੀ ਸਮਾਦਰ ਆ ਜੀ ਪੱਤਰ ਕੱਲਾ ਦਾ ਆ ਖੜਾ ਸਾਰਾ ਧੰਨ ਸੁਆਵੋ ਦੇ ਨਾਲ ਆ ਮੈਨੂੰ ਚਾਹਤ ਮਨੋਰੀ ਰਿਜਿਸਟਰ ਤੋਂ ਚਾਹਤ ਹੋਲਡਰ ਹੋਖੇ ਜਿਹੜੇ ਕਿੰਨੇ ਅੱਜ ਸਾਰਾ ਜਿਹੜਾ ਵੱਡੇ ਹੱਕ ਦੇ ਵਿੱਚ ਖੜੇ ਆ ਸਾਰੀ ਜਥੇਬੰਦੀਆਂ ਤੇ ਪੱਤਰਕਾਰ ਬਿਲਕੁਲ ਜੀ ਪਹਿਲਾਂ ਵੀ ਉੱਥੇ ਗੱਲ ਹੋਈ ਸੋ ਸਾਰੀਆਂ ਜਥੇਬੰਦੀਆਂ ਚਾਹੇ ਉਹ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਨੌਜਵਾਨ ਜਥੇਬੰਦੀਆਂ ਜਿਹੜੀਆਂ ਸਟੂਡੈਂਟ ਜਥੇਬੰਦੀਆਂ ਜਿਹੜੀਆਂ ਵਪਾਰਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਪੱਤਰਕਾਰ ਕਲੱਬ ਸਮੁੱਚਾ ਬਠਿੰਡਾ ਪ੍ਰੈਸ ਕਲੱਬ ਜਿਵੇਂ ਭਗਤਪਾ ਪ੍ਰੈਸ ਕਲੱਬ ਬਰਾਮਪੁਰੇ ਤੋਂ ਸਾਥੀ ਆਏ ਆ ਵੱਖ-ਵੱਖਰੇ ਪੰਚਾਇਤਾਂ ਤੋਂ ਸਾਥੀ ਆਏ ਆ ਆ ਤੁਸੀਂ ਸਾਰੇ ਖੜੇ ਹੋ ਜਿੰਨੇ ਵੀ ਖੜੇ ਹੋ ਸਾਰਿਆਂ ਨੇ ਸਾਥ ਸਦਕਾ ਦੇਖੋ ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਸੀ ਕਿ ਮੈਂ ਅੰਡਰਗਰਾਉਂਡ ਸੀ ਮੈਂ ਇੱਥੇ ਹੀ ਸੀ ਪਰ ਮੈਂ ਇਹਨੂੰ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨ ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਉਂਡ ਹੋਣਾ ਨਾ ਲੁਕਣਾ ਹੈ ਨਾ ਡਰਨਾ ਹੈ ਨਾ ਪਿੱਛੇ ਹਟਣਾ ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੀ ਦੀਆਂ ਡੇਲ ਤੋਂ ਡਰਦੇ ਆ ਪਰਚੇ ਜੇਲਾ ਹੁੰਦੇ ਹੀ ਰਹਿੰਦੇ ਆ ਇਹ ਆਪਣੇ ਕੰਮ ਦਾ ਹਿੱਸਾ ਜੇਕਰ ਅਸੀਂ ਹੁਣ ਸਰਕਾਰਾਂ ਤੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਗਿਓ ਜਾਂ ਕੁਝ ਕਰਨਾ ਹੁੰਦਾ ਰਿਜ਼ਲਟ ਦਿੰਦੀਆਂ ਹੀ ਆ ਪਰ ਜਦੋਂ ਲੋਕ ਨਾਲ ਹੋਣ ਜਦੋਂ ਸਾਰਾ ਤੰਤਰ ਨਾਲ ਹੋਵੇ ਜਦੋਂ ਸਰਕਾਰ ਜਿਹੜੇ ਆ ਸਾਰੀ ਜਨਤਾ ਨਾਲ ਹੋਵੇ ਫਿਰ ਕੋਈ ਪਰਵਾਹ ਨਹੀਂ ਹੁੰਦੀ ਫਿਰ ਪਰਚੇ ਹੀ ਵਧੀਆ ਲੱਗਦੇ ਆ ਬਾਕੀ ਅਸੀਂ ਇਹ ਕਰਦੇ ਆ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਕਿ ਅਸੀਂ ਠੀਕ ਆ ਅਸੀਂ ਸਹੀ ਰਸਤੇ ਚੱਲ ਰਹੇ ਆ ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ ਉਦਨੇ ਅਸੀਂ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ ਉਹ ਲੋਕਾਂ ਦੇ ਖਿਲਾਫ ਹੈ ਇਹੜਾ ਸਨਮਾਨ ਮਿਲਿਆ ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ ਪਰ ਪ੍ਰਸ਼ਾਸਨ ਨੂੰ ਪਸੰਦ ਨਹੀਂ ਹੁੰਦੀ ਜੇ ਐਮਐਲਏ ਉਹਨਾਂ ਨੂੰ ਪਸੰਦ ਨਹੀਂ ਹੁੰਦੀ ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਧੂ ਜਿਹਨੇ ਕਰਵਾਇਆ ਇਹ ਉੱਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੋਲਕ ਸਿੰਘ ਦਾ ਵੀ ਵੱਡਾ ਹੱਥ ਹੈ ਕਿਉਂਕਿ ਉਹ ਗੱਲ ਹੀ ਮੈਂ ਕਲੀਅਰ ਕਰ ਦੇਣੀ ਚਾਹਣਾ ਹੈ ਐਮਐਲਏ ਮੋਲਕ ਸਿੰਘ ਪਹਿਲਾਂ ਸਰਪੰਚੀ ਮੌਕੇ ਉਹਨੇ ਧੱਕਾ ਕੀਤਾ ਅਸੀਂ ਉਹ ਕਵਰੇਜ ਕੀਤੀ ਕਿਸੇ ਬੰਦਿਆਂ ਨੂੰ ਟੈਂਕੀਆਂ ਤੇ ਚੜਨਾ ਪਿਆ ਕਾਗਜ਼ ਰਾਤ ਕਰਾਇਆ ਕਿਸੇ ਨੂੰ ਸੂਆਂ ਦੇ ਵਿੱਚ ਛਾਲਾ ਮਾਰਨੀਆਂ ਪਈਆਂ ਚਾਰ-ਚਾਰ ਦਿਨ ਧਰਨੇ ਲਾਉਣੇ ਪਏ ਬਲਕਾਰ ਸਿੰਘ ਤੇ ਐਮਐਲਏ ਮੋਲਕ ਇੱਕ ਗੱਲ ਹੈ ਇਹ ਬਹੁਤ ਪੱਕੇ ਸਾਥੀ ਹੈ ਇਹਨਾਂ ਦੇ ਲੋਡਿੰਗ ਆ ਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ ਜਿਨ੍ਹਾਂ ਦਾ ਰੌਲਾ ਸੀ ਚੰਦਪਾਣ ਦੇ ਵਿੱਚ ਗਮਦੂਰ ਸਿੰਘ ਦਾ ਉਹ ਉਹ ਬਲਕਾਰ ਸਿੰਘ ਦਾ ਵੀ ਠੇਕੇਦਾਰ ਹੈ ਸੋ ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਸਾਹ ਇਹ ਦੋਨਾਂ ਦੀ ਸਾਹ ਸੀ ਇਹ ਦੋਨਾਂ ਦੀ ਸਾਂਝ ਸਦਕਾ ਐਮਐਲਏ ਮੂਲਕ ਸਿੰਘ ਅਕਸਰੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਇਹ ਚੁੰਡੀਆਂ ਵੜਦਾ ਕਿਸੇ ਦਿਨ ਕੋਣੀ ਵੱਜੂਗੀ ਇਹਦੇ ਕਿਸੇ ਦਿਨ ਇਹਨਾਂ ਨੂੰ ਦੇਖਾਂਗੇ ਸੋ ਇਹ ਉਹਨਾਂ ਦਾ ਵੀ ਇੱਥੇ ਵੱਡਾ ਯੋਗਦਾਨ ਹੈ ਮੈਨੂੰ ਪਤਾ ਲੱਗਿਆ ਹੈਗਾ ਇਹ ਗੱਲ ਦਾ ਕਿਉਂਕਿ ਹੁਣ ਵੀ ਕੱਲ ਵੀ ਉਹਨਾਂ ਨੇ ਇੱਕ ਸਾਥੀ ਨੂੰ ਕਿਹਾ ਕਿ ਦੇਖ ਲਿਆ ਪਰਚਾ ਹੋ ਗਿਆ ਤਾਂ ਇਹ ਇਹ ਦੋਨਾਂ ਦੀ ਬਦੌਲਤ ਹੈ ਬਾਕੀ ਸਰਕਾਰ ਨੂੰ ਲਗਾਤਾਰ ਸਵਾਲ ਸੀ ਉਹਦੀ ਹੈ ਤੇ ਬਾਕੀ ਇਹ ਗੱਲ ਕੋਈ ਗੱਲ ਨਹੀਂ ਲੋਕ ਨਾਲ ਹੈ ਕੋਈ ਪਰਚੇ ਦਾ ਡਰ ਨਹੀਂ ਕੋਈ ਜੇਲ੍ਹਾਂ ਦਾ ਡਰ ਨਹੀਂ ਜਿਵੇਂ ਅ ਅੰਕਲ ਜੀ ਨੇ ਕਿਹਾ ਹੀ ਹੈ ਬਖਤੌਰ ਸਿੰਘ ਤੇ ਲੋੰਜੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦਿੱਤੀ ਹੈ ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਆ ਠੀਕ ਆਮ ਤੌਰ ਤੇ ਹੁੰਦਾ ਪੱਤਰਕਾਰ ਦੇ ਨਾਲ ਪੱਤਰਕਾਰ ਨਹੀਂ ਖੜਦਾ ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪੱਤਰਕਾਰ ਹੋਣਾ ਹੀ ਨਹੀਂ ਚਲੋ ਠੀਕ ਆ ਕਿਸੇ ਦੇ ਅਦਾਰੇ ਦੀ ਮਜਬੂਰੀ ਹੋਵੇ ਉਹ ਫੋਨ ਕਰਕੇ ਆ ਸਾਰੇ ਪੱਤਰਕਾਰ ਖੜੇ ਆ ਸਾਰੇ ਪੱਤਰਕਾਰਾਂ ਨੇ ਇਹ ਨਹੀਂ ਕਿ ਇਹ ਜੂਨੀਅਰ ਹੈ ਇਹ ਨਵੇਂ ਉਹਨਾਂ ਨੇ ਸਾਰੀਆਂ ਗੱਲਾਂ ਛੱਡ ਕੇ ਸਾਥ ਦਿੱਤਾ ਡਟ ਕੇ ਖੜੇ ਆ ਜਥੇਬੰਦੀਆਂ ਡਟ ਕੇ ਖੜੀਆਂ ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਆਉਣੀਆਂ ਇਹ ਵੱਡੀ ਗੱਲ ਹੈ ਆਮ ਤੌਰ ਤੇ ਪੱਤਰਕਾਰ ਤੇ ਇਹ ਗੱਲ ਹੁੰਦੀ ਵੀ ਸਾਰੇ ਛੱਡ ਜਾਂਦੇ ਕਿਸੇ ਨੇ ਨਹੀਂ ਛੱਡਿਆ ਲੋਕਾਂ ਨੇ ਆਪ ਦੀ ਆਵਾਜ਼ ਸਮਝ ਕੇ ਸਾਥ ਦਿੱਤਾ ਲੋਕਾਂ ਦਾ ਧੰਨਵਾਦ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਨਾ ਅਸੀਂ ਇਹ ਕਹਨੇ ਆ ਕਿ ਅਸੀਂ ਕਿਸੇ ਦੇ ਖਿਲਾਫ ਚੱਲਾਂਗੇ ਨਾ ਅਸੀਂ ਉਹਨੂੰ ਐ ਕਰਾਂਗੇ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਜਦੋਂ ਲੋਕ ਜਿੱਥੇ ਸੱਦਣਗੇ ਜਿਹੜੇ ਹਲਕੇ ਸੱਦਣਗੇ ਜਿੱਥੇ ਲੋਕਾਂ ਦੇ ਕੋਈ ਤੱਕਾ ਹੋਊਗਾ ਉੱਥੇ ਅਸੀਂ ਖੜਾਂਗੇ ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਰੱਖਿਆ ਪਿਆ ਕਿ ਅਸੀਂ ਨਿਰਪੱਖ ਨਹੀਂ ਲੋਕ ਪੱਖੀ ਆ ਸਾਡਾ ਇੱਕ ਸਲੋਗਨ ਵੀ ਹੈ ਅਸੀਂ ਨਿਰਪੱਖ ਨਹੀਂ ਹੋ ਸਕਦੇ ਜੇ ਲੋਕਾਂ ਦਾ ਤੱਕਾ ਹੋਈ ਜਾਂਦਾ ਹੈ ਸਰਕਾਰ ਕਈ ਗੱਲਾਂ 'ਚ ਭਾਵੇਂ ਸਹੀ ਵੀ ਹੋਵੇ ਪਰ ਲੋਕਾਂ ਸਾਡੇ ਲਈ ਤਾਂ ਲੋਕ ਮਹਾਨ ਆ ਤੇ ਲੋਕਾਂ ਦੀ ਅਸੀਂ ਗੱਲ ਕਰਨੀ ਆ ਸੋ ਸਾਰਿਆਂ ਦਾ ਧੰਨਵਾਦ ਬਾਕੀ ਜੋ ਐਕਸ਼ਨ